ਆਹ ਲਓ ਜੀ ਆਪਣੀਆਂ ਗਾਜਰਾਂ। ਕਹਿੰਦੇ ਨਾ ਰੱਬ ਨੇ ਦਿੱਤੀਆਂ ਗਾਜਰਾਂ ਤੇ ਵਿੱਚੇ ਰੰਬਾ ਰੱਖ। ਆਹ ਰੰਬਾ ਵੀ ਪਿਆ ਵਿੱਚ, ਉਹ ਦੇਖ, ਆਹ ਦੇਖ ਰੰਬਾ ਪਿਆ। ਤੇ ਆਹ ਹੈਗੇ ਆਪਣੇ ਗੋਭੀ ਦੇ ਬੂਟੇ। ਆਹ ਦੇਖ। ਆਹ ਹੈਗੇ ਗੋਭੀ ਦੇ ਬੂਟੇ, ਗੋਭੀ ਦੇ ਬੂਟੇ। ਉਹ ਹੈਗੇ ਚੁਕੰਦਰ, ਇਹ ਹੈਗੇ ਚੁਕੰਦਰ। ਤੇ ਆਹ ਹੈਗਾ ਮੌਸਮੀ ਦਾ ਬੂਟਾ, ਚੁਕੰਦਰ। ਤੇ ਆਹ ਹੈਗਾ ਲਸੁਣ, ਲਹਿਸੁਨ। ਅੰਜੀਰ ਦਾ ਬੂਟਾ, ਚੀਕੂ ਦਾ ਬੂਟਾ, ਆਹ ਅੰਜੀਰ ਹੈ। ਤੇ ਆਹ ਹੈਗੇ ਆਪਣੇ ਆਲੂ। ਇਹ ਆਲੂ ਆ। ਆਹ ਲਸਣ ਦੇ ਨਾਲ ਨਾਲ ਥੋੜ੍ਹੇ ਜਿਹੇ ਗੰਢੇ ਵੀ ਹੈਗੇ ਆ। ਦੇਖ ਇੱਧਰ, ਆਹ ਇੱਕ ਕਿਆਰੀ ਗੰਢਿਆਂ ਦੀ, ਇੱਕ ਲਸਣ ਦੀ, ਅੰਜੀਰ, ਚੀਕੂ, ਆਲੂ, ਗਾਜਰਾਂ ਤੇ ਚੁਕੰਦਰ, ਮੌਸਮੀ ਤੇ ਆਹ ਹੈਗੇ ਗੋਭੀ ਦੇ ਬੂਟੇ। 30-40 ਬੂਟੇ ਗੋਭੀ ਦੇ ਆ। ਤੇ ਉਹ ਹੈਗਾ ਆਪਣਾ ਕਮਾਦ, ਚੱਕੀ ਵਾਲਾ ਸ਼ੈੱਡ। ਆਹ ਚੱਕੀ ਵਾਲਾ ਸ਼ੈੱਡ। ਮੇਥਰੇ ਵੀ ਬਾਈ ਇੱਥੇ ਆਹ ਕੰਧ ਦੇ ਨਾਲ ਜਮਾਂ। ਆਹ ਹੈਗੇ ਮੇਥਰੇ, ਮੇਥੇ ਜਿਹਨੂੰ ਕਹਿ ਦਿੰਦੇ ਮੇਥੇ। ਦੇਖੇ ਮੇਥੇ। ਨਾਖਾਂ ਦਾ ਬੂਟਾ ਉੱਪਰ ਦੀ ਦਿਖਦਾ। ਠੀਕ ਹੈ ਜੀ। ਇੱਧਰ ਬੈਠੇ ਹੈਗੇ ਆਪਾਂ।
ਤੇ ਮਿਸਤਰੀ ਕਰਦੇ ਆ, ਰੰਗ ਵਾਲੇ ਰੰਗ ਕਰਦੇ ਪਏ ਆ। ਡਿਉਢੀ ਦੇ ਅੰਦਰ ਉਹ ਤਾਂ ਮਾਰਤਾ ਥੋੜ੍ਹਾ ਜਿਹਾ। ਆਹ ਆਪਣੇ ਪਾਲਕ ਦੇ ਬੂਟੇ ਵੀ ਹੈਗੇ ਇੱਥੇ। ਅੰਦਰ ਡਿਉਢੀ ਦੇ ਮਾਰਤਾ ਵਾ ਤੇ ਹੁਣ ਮਾਰਨਾ ਆਹ ਕਾਲਸ ਜਿਹੀ ਲਾਹ ਕੇ ਤੇ ਆਹ ਮਾਰਨਾ ਦੋ ਕਮਰਿਆਂ ਨੂੰ ਮਗਰ। ਠੀਕ ਆ। ਆਹ ਪਤਨਾਲਾ, ਪਤਨਾਲਾ। ਚੱਕੋ। ਉਹ ਉੱਥੋਂ ਆਪਣੀ ਆਉਣੀ ਲਾਈਟ ਤੇ ਚੱਕੀ ਦੇ ਇੱਥੇ। ਠੀਕ ਹੈ ਜੀ, ਓਕੇ ਰਿਪੋਰਟਾਂ।